ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome ਹੈ ਜੀ ਤੁਹਾਡਾ ਆਪਣੇ ਚੈਨਲ ਦੇ ਉੱਪਰ। ਜੇ ਮੇਰੇ ਚੈਨਲ ਤੇ ਨਵੇਂ ਹੋ, ਪਲੀਜ਼ ਮੇਰੇ ਚੈਨਲ ਨੂੰ ਜਰੂਰ ਸਬਸਕ੍ਰਾਈਬ ਕਰਿਓ ਤੇ ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਆ ਕਰੋ। ਜੇ ਤੁਸੀਂ ਵੀ ਸੋਹਣੇ ਸੋਹਣੇ ਸੂਟ ਆਪਣੇ ਬੱਚਿਆਂ ਦੇ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਤਾਂ ਆਪਣੇ ਬੁਟੀਕ ਤੋਂ ਕਰਵਾ ਸਕਦੇ ਹੋਗੇ। ਜਿੱਦਾਂ ਕਿ ਇਹ ਵਾਲਾ ਸੂਟ ਆਪਾਂ ਰੈਡੀ ਕੀਤਾ, ਦੇਖੋ ਇਸ ਤਰ੍ਹਾਂ ਆਪਾਂ ਮਤਲਬ ਕੱਟ ਵਾਲੀ ਮਤਲਬ ਲੈਸ ਲਗਾਈ ਹੈਗੀ ਫਰੰਟ ਬੈਕ ਦੇਖੋ ਘੇਰੇ ਮਤਲਬ ਸੌਰੀ ਚਾਕਾਂ ਤੇ, ਤੇ ਪਲੱਸ ਆਪਾਂ ਬਾਹਾਂ ਤੇ ਲੇਸ ਲਗਾਈ ਹੈਗੀ ਤੇ ਇਹਦੇ ਮਤਲਬ ਪੌਂਚਿਆਂ ਤੇ ਵੀ ਇਦਾਂ ਹੀ ਕੱਟ ਵਾਲੀ ਲੈਸ ਹੈਗੀ ਤੇ ਪਲੱਸ ਇਹਦੇ ਨੈਕ ਤੇ ਆਪਾਂ ਇਸ ਤਰ੍ਹਾਂ ਡਿਜ਼ਾਈਨ ਦਿੱਤਾ ਹੈਗਾ। ਬਿਲਕੁਲ ਇਹ ਪਿਓਰ ਕਾਟਨ ਦੇ ਸੂਟ ਨੇਗੇ, ਵਿਦਆਊਟ ਲਾਈਨਿੰਗ ਸਟਿਚ ਹੁੰਦੇ ਨੇਗੇ, ਪਰ ਤੁਹਾਨੂੰ ਸੇਮ ਕਲਰ ਨਹੀਂ ਮਿਲਣਾ ਹੈਗਾ ਇਹਦੇ ਵਿੱਚ। ਕਲਰ ਮਤਲਬ ਤੁਹਾਨੂੰ ਹੋਰ ਸਿਲੈਕਟ ਕਰਨੇ ਪੈਣਗੇ, ਉਹ ਆਪਾਂ ਵੀਡੀਓ ਮਤਲਬ ਕੱਲ੍ਹ ਨੂੰ ਪਾਉਂਗੀ ਮੈਂ ਹਨਾ ਵੀਡੀਓ, ਤੁਸੀਂ ਉਹਦੇ ਵਿੱਚੋਂ ਐ ਜਿਹੜਾ ਸਿਲੈਕਟ ਕਰ ਸਕਦੇ ਹੋਗੇ। ਅੱਜ ਮੈਂ ਤੁਹਾਨੂੰ ਦਿਖਾਉਣੀ ਹੈਗੀ, ਕਾਫੀ ਜ਼ਿਆਦਾ ਸੋਹਣੇ ਸੂਟ ਨੇਗੇ, ਤੁਸੀਂ ਇਹਨਾਂ ਤੇ ਵਰਕ ਕਰਵਾ ਸਕਦੇ ਹੋ, ਪੈਚ ਵਰਕ ਵਗੈਰਾ ਜਿੱਦਾਂ ਵੀ ਤੁਸੀਂ ਰੈਡੀ ਕਰਵਾਉਣਾ ਚਾਹੁੰਦੇ ਹੋਗੇ ਕਰਵਾ ਸਕਦੇ ਹੋਗੇ। ਤੇ ਸੂਟ ਤੁਸੀਂ ਦੇਖ ਸਕਦੇ ਹੋਗੇ, ਤੁਹਾਨੂੰ ਇੱਕ ਤੋਂ ਇੱਕ ਮਿਲੂਗਾ। ਤੇ ਪਹਿਲਾਂ ਵੀ ਆਪਾਂ ਕਾਫੀ ਜ਼ਿਆਦਾ ਸੂਟ ਇਹਦੇ ਨਾਲ ਦੇ ਆਪਾਂ ਸੇਲ ਕਰ ਚੁੱਕੇ ਆਂਗੇ। ਸਾਰੇ ਰਹਿਣਗੇ ਟੀਸਟਾ ਬ੍ਰਾਂਡ ਦੇ ਸੂਟ ਰਹਿਣਗੇ। ਲਓ ਜੀ, ਇਸ ਤਰ੍ਹਾਂ ਤੁਸੀਂ ਦੇਖ ਸਕਦੇ ਹੋਗੇ। ਇਹ ਵਾਲੀ ਰਹੇਗੀ ਸ਼ਰਟ, ਇਦਾਂ ਮਤਲਬ ਇਹ ਸ਼ਰਟ ਦਾ ਮਤਲਬ ਫੈਬਰਿਕ ਰਹੂਗਾ ਜੀ ਕਾਟਨ ਸਿਲਕ ਦੇ ਵਿੱਚ ਹੈਗਾ, ਵਿੱਚ ਚੈੱਕ ਹੈਗਾ, ਮਤਲਬ ਇਦਾਂ ਵੀ ਚੈੱਕ ਨਹੀਂ ਹੈਗਾ ਵੀ ਚੈੱਕ 'ਚ ਸੂਟ ਬਣਿਆ ਹੋਇਆ, ਬਸ ਡਿਜ਼ਾਈਨ ਹੀ ਇਦਾਂ ਲਾਈਨਿੰਗ ਬਣੀ ਹੋਈ ਹੈਗੀ ਵਿੱਚ ਇਹਦੇ। ਲਓ ਜੀ, ਤੇ ਨਾਲ ਇਹਦੇ ਪਲੇਨ ਮਤਲਬ ਮੈਚਿੰਗ ਸੂਟ ਤੁਸੀਂ ਲੈ ਸਕਦੇ ਹੋਗੇ ਟੀਸਟਾ ਦਾ। ਤੇ ਪ੍ਰਾਈਸ ਇਹਦਾ ਸਾਢੇ ਬਾਈ ਸੌ ਰਹੂਗਾ ਮੈਚਿੰਗ ਦਾ। ਇਦਾਂ ਦੇਖੋ, ਬਹੁਤ ਜ਼ਿਆਦਾ ਮਤਲਬ ਸੋਹਣਾ ਸੂਟ ਹੈਗਾ ਇਹ ਵਾਲਾ, ਤੇ ਫਾਸਟਲੀ ਆਰਡਰ ਕਰ ਦਿਓ, ਕੋਈ ਕੋਈ ਸੂਟ ਆਪਣੇ ਕੋਲੇ ਅਵੇਲੇਬਲ ਹੈਗਾਗਾ ਤੇ ਜ਼ਿਆਦਾ ਨਹੀਂ ਹੈਗੇ ਸੂਟ। ਇਸ ਤੋਂ ਬਾਅਦ ਆ ਜਾਊਗਾ ਯੈਲੋ ਕਲਰ, ਇਹਨੂੰ ਵੀ ਤੁਸੀਂ ਮੈਚਿੰਗ ਹੀ ਰੈਡੀ ਕਰਵਾਇਓ, ਕਾਫੀ ਜ਼ਿਆਦਾ ਸੋਹਣਾ ਲੱਗੂਗਾ ਮੈਚਿੰਗ ਸੂਟ। ਲਓ ਜੀ, ਇਸ ਤਰ੍ਹਾਂ ਦੇਖੋ ਮਤਲਬ ਪ੍ਰਿੰਟ ਬਣਿਆ ਹੋਇਆ ਹੈਗਾ ਸ਼ਰਟ ਦਾ, ਤੁਸੀਂ ਦੇਖ ਸਕਦੇ ਹੋਗੇ ਬਹੁਤ ਜ਼ਿਆਦਾ ਸੋਹਣੀ ਪ੍ਰਿੰਟਿੰਗ ਬਣੀ ਹੋਈ ਹੈਗੀ ਸ਼ਰਟ ਤੇ। ਤੇ ਪਲੱਸ ਨਾਲ ਇਦਾਂ ਮੈਜੈਂਟਾ ਕਲਰ ਦੀ ਆ ਜੂਗੀ ਬਾਟਮ ਆ ਜੂਗੀ, ਤੇ ਜਦੋਂ ਇਹ ਸਿਲਾਈ ਹੋ ਗਿਆ ਸੂਟ ਬਹੁਤ ਜ਼ਿਆਦਾ ਸੋਹਣਾ ਲੱਗਣਾ। ਪ੍ਰਾਈਸ ਅੱਜ ਵਾਲੇ ਮਤਲਬ ਸੂਟਸ ਦਾ ਸਾਰਿਆਂ ਦਾ ਸੇਮ ਰਹੂਗਾ ਸਾਢੇ ਬਾਈ ਸੌ। ਲਓ ਜੀ, ਹੈਗੇ ਨੇ ਆਪਣੇ ਕੋਲੇ ਦੋ ਦੋ ਸੂਟ ਅਵੇਲੇਬਲ ਹੈਗੇ ਨੇਗੇ। ਨਿਊ ਸਟਾਕ ਆਏਗਾ ਸਾਰਾ ਰਿਪੀਟ, ਮਤਲਬ ਦੇਖੋ ਨਾ ਪ੍ਰਿੰਟ ਵਗੈਰਾ ਚੱਲਦੀ ਰਹਿੰਦੇ ਨੇਗੇ, ਮੈਨੂੰ ਸੋਹਣੇ ਲੱਗੇ, ਪਹਿਲਾਂ ਕਾਫੀ ਜ਼ਿਆਦਾ ਸੇਲ ਹੋਏ ਸੀਗੇ ਆਪਣੇ ਇਹਦੇ ਨਾਲ ਦੇ ਪ੍ਰਿੰਟ, ਤਾਂ ਆਪਾਂ ਲੈ ਆਏ। ਲਓ ਜੀ, ਇਸ ਤੋਂ ਬਾਅਦ ਆ ਜਾਊਗਾ ਬਲੈਕ। ਲਓ ਜੀ, ਇਦਾਂ ਬਣਿਆ ਹੋਇਆ ਹੈ, ਬਲੈਕ ਸੂਟ ਬਣਿਆ ਹੋਇਆ ਹੈਗਾ, ਬਹੁਤ ਸੋਹਣੇ ਪਾਕਿਸਤਾਨੀ ਡਿਜ਼ਾਈਨ ਨੇਗੇ। ਤੇ ਇਦਾਂ ਮਤਲਬ ਇਹਦੇ ਨਾਲ ਰਹੂਗੀ ਬਲੈਕ ਬਾਟਮ ਰਹੂਗੀ, ਇਸ ਤਰ੍ਹਾਂ ਪਲੇਨ ਬਾਟਮ ਰਹੂਗੀ ਬਲੈਕ, ਤੇ ਇਹ ਵਾਲੀ ਰਹੂਗੀ ਸ਼ਰਟ ਇਦਾਂ।
ਠੀਕ ਹੈ ਜੀ। ਕੋਈ ਦੁਪੱਟਾ ਅਵੇਲੇਬਲ ਨਹੀਂ ਹੈਗਾ ਇਹਨਾਂ ਦੇ ਨਾਲ, ਵਿਦਆਊਟ ਦੁਪੱਟਾ ਨੇਗੇ। ਬਾਈ ਸੌ ਪੰਜਾਹ ਪ੍ਰਾਈਸ ਹੈ, ਬ੍ਰਾਂਡ ਟੀਸਟਰ ਰਹੂਗਾ, ਤੁਹਾਨੂੰ ਸਟੈਂਪ ਲੱਗੀ ਮਿਲੂਗੀ ਮਤਲਬ ਸੂਟਸ ਤੇ। ਲਓ ਜੀ, ਇਹਦੇ ਨਾਲ ਦੇ ਵੀ ਆਪਾਂ ਕਾਫੀ ਸੂਟ ਲੈ ਕੇ ਆਏ ਸੀਗੇ ਪਹਿਲਾਂ ਤੇ ਸਾਰੇ ਹੋ ਚੁੱਕੇ ਨੇਗੇ ਸੋਲਡ, ਤੇ ਬਸ ਰਿਪੀਟ ਆਪਾਂ ਨੂੰ ਇਹ ਵਾਲਾ ਹੀ ਉਹ ਮਿਲਿਆ, ਕਿਉਂਕਿ ਮੈਨੂੰ ਪਿਛਲੀ ਵੀਡੀਓ 'ਚ ਸਕਰੀਨਸ਼ਾਟ ਆ ਰਹੇ ਸੀ, ਫਿਰ ਆਪਾਂ ਕੁਝ ਕੁ ਸੂਟ ਨੇਗੇ ਜਿਹੜੇ ਲੈ ਆਏ। ਦੇਖੋ, ਇਹਦੇ ਨਾਲ ਇਦਾਂ ਮਤਲਬ ਪੀਚ ਕਲਰ ਦੀ ਆਪਾਂ ਬੇਸ ਨਾਲ ਦੀ ਬਾਟਮ ਲਗਾਈ ਹੈਗੀ, ਜ਼ਿਆਦਾ ਸੋਹਣੀ ਇਦਾਂ ਹੀ ਲੱਗਣੀ ਸੀ। ਬਾਕੀ ਭੈਣਾਂ ਵਰਕ ਵਗੈਰਾ ਕਰਾ ਲੈਂਦੀਆਂ ਹੁੰਦੀਆਂ ਨੇਗੇ ਤਾਂ ਇਦਾਂ ਸੋਹਣਾ ਬਣ ਜਾਂਦਾ ਹੈਗਾ ਥੋੜਾ ਜਿਹਾ ਸੂਟ, ਗ੍ਰੇਸ ਵਧੀਆ ਆ ਜਾਂਦੀ ਹੈਗੀ ਸੂਟ ਦੀ। ਲਓ ਜੀ, ਤੇ ਫਿਰ ਇੱਕ ਹੋਰ ਡਿਜ਼ਾਈਨ ਹੈਗਾ ਇਹਦੇ ਵਿੱਚ, ਪੀਚ ਦੇ ਵਿੱਚ ਹੀ ਇੱਕ ਹੋਰ ਡਿਜ਼ਾਈਨ ਹੈਗਾ। ਲਓ ਜੀ, ਇਹਦੇ ਨਾਲ ਦਾ ਆਪਾਂ ਸੂਟ ਨਾ ਮਤਲਬ ਵਰਕ ਕੀਤਾ ਸੀਗਾ। ਮੈਂ ਤੁਹਾਨੂੰ ਨਾ ਸਟਿਚਿੰਗ ਵਾਲੇ ਸੂਟ ਵੀ ਦਿਖਾਉਂਗੀ, ਵਰਕ ਕੀਤਾ ਸੀ, ਕੋਈ ਭੈਣ ਮੰਗ ਰਹੀ ਸੀਗੀ। ਜੇ ਭੈਣ ਮੇਰੀ ਵੀਡੀਓ ਦੇਖਦੀ ਹੈ ਕਿ ਤਾਂ ਤੁਸੀਂ ਇਹ ਵਾਲਾ ਆਪਣਾ ਸੂਟ ਹੈ ਜਿਹੜਾ ਰਖਾ ਲਿਓ ਹਨਾ। ਤੇ ਸੇਮ ਡਿਜ਼ਾਈਨ, ਸੇਮ ਤੁਸੀਂ ਕਲਰ ਮੰਗ ਰਹੇ ਸੀਗੇ, ਦੁਬਾਰਾ ਆ ਗਿਆ, ਪਹਿਲਾਂ ਮੈਨੂੰ ਮਿਲਿਆ ਨਹੀਂ ਸੀਗਾ। ਲਓ ਜੀ, ਇਹ ਵਾਲਾ ਪ੍ਰਿੰਟ ਵੀ ਹੈਗਾ ਜੀ, ਕਾਫੀ ਜ਼ਿਆਦਾ ਸੋਹਣਾ ਹੈਗਾ ਤੇ ਇਹ ਇਹਦੇ ਵਿੱਚੋਂ ਤੁਸੀਂ ਸੂਟ ਸਿਲੈਕਟ ਕਰ ਸਕਦੇ ਹੋ। ਸਾਰੇ ਮਤਲਬ ਸੂਟ ਨੇਗੇ ਜਿਹੜੇ ਦੋ ਦੋ ਸੂਟ ਅਵੇਲੇਬਲ ਹੈਗੇ ਨੇਗੇ। ਦੁਪੱਟਾ ਕਿਸੇ ਨਾਲ ਨਹੀਂ ਹੈਗਾ, ਕਿਉਂਕਿ ਕਾਫੀ ਸਾਰੇ ਮੈਸੇਜ ਕਰਦੇ ਹੁੰਦੇ ਨੇ ਵੀ ਦੁਪੱਟੇ ਅਵੇਲੇਬਲ ਹੈਗੇ ਨੇ ਸੂਟਸ ਨਾਲ। ਜੇ ਕਿਸੇ ਸੂਟ ਨਾਲ ਦੁਪੱਟਾ ਅਵੇਲੇਬਲ ਹੋਊਗਾ ਤਾਂ ਮੈਂ ਤੁਹਾਨੂੰ ਜ਼ਰੂਰ ਮਤਲਬ ਸ਼ੋਅ ਕਰੂੰਗੀ ਹਨਾ, ਬਟ ਨਹੀਂ ਹੈਗੇ, ਵਿਦਆਊਟ ਦੁਪੱਟਾ ਸੂਟ ਨੇ। ਪ੍ਰਾਈਸ ਬਾਈ ਸੌ ਪੰਜਾਹ ਹੈਗਾ। ਤੇ ਨੈਕਸਟ ਆਪਾਂ ਸੂਟ ਦਿਖਾਉਣਗੇ, ਜਿਵੇਂ ਕਿ ਮੈਂ ਵੀਅਰ ਕੀਤਾ ਹੋਇਆ, ਮਲ ਕਾਟਨ ਦੇ ਸੂਟ ਨੇਗੇ। ਇਹਦੇ ਨਾਲ ਦੇ ਆਪਾਂ ਪਹਿਲਾਂ ਵੀ ਸੂਟ ਲੈ ਕੇ ਆਏ ਸੀਗੇ, ਸਾਰੇ ਹੋ ਚੁੱਕੇ ਸੀਗੇ ਸੋਲਡ ਹਨਾ, ਤੇ ਹੁਣ ਮਤਲਬ ਹੋਰ ਲੈ ਕੇ ਆਇਆਂਗੇ। ਤੁਸੀਂ ਇਹਦੇ ਵਿੱਚੋਂ ਸੂਟ ਹੈਗਾ ਜਿਹੜਾ ਸਿਲੈਕਟ ਕਰ ਸਕਦੇ ਹੋਗੇ। ਲਓ ਜੀ, ਸੇਮ ਜਿਹੜਾ ਮੇਰੇ ਵੀਅਰ ਕੀਤਾ ਹੋਇਆ ਇਹਦੇ ਨਾਲ ਦਾ ਸੂਟ ਹੈਗਾ, ਫਰਸਟ ਸੂਟ ਹੈਗਾ। ਲਓ ਜੀ, ਇਦਾਂ। ਹਾਂਜੀ, ਇਹ ਵਾਲੀ ਰਹੇਗੀ ਸ਼ਰਟ, ਇਦਾਂ ਮਤਲਬ ਜਿੱਦਾਂ ਮੇਰੇ ਵੀਅਰ ਕੀਤਾ ਹੈ ਸੇਮ ਹਨਾ, ਤੇ ਬਹੁਤ ਸੌਫਟ ਕਾਟਨ ਹੈ, ਵਿਦਆਊਟ ਲਾਈਨਿੰਗ ਤੁਸੀਂ ਸਟਿਚ ਕਰਵਾ ਸਕਦੇ ਹੋ, ਜਿੱਦਾਂ ਕਿ ਮੈਂ ਵਿਦਆਊਟ ਲਾਈਨਿੰਗ ਕਰਵਾਇਆ। ਤੇ ਇਹ ਵਾਲੀ ਰਹੇਗੀ ਬਾਟਮ ਇਸ ਤਰ੍ਹਾਂ ਦੀ ਸੇਮ, ਤੇ ਨਾਲ ਪਲੱਸ ਸੇਮ ਜਿੱਦਾਂ ਮੇਰੇ ਲਿਆ ਹੋਇਆਗਾ, ਥੋੜਾ ਜਿਹਾ ਦੁਪੱਟੇ ਦਾ ਫਰਕ ਹੈਗਾ ਇਹਦੇ ਵਿੱਚ, ਮਤਲਬ ਬੂਟੀ ਇਦਾਂ ਆ ਗਈ ਹਨਾ, ਥੋੜ੍ਹਾ ਚੇਂਜ ਆ ਗਿਆ। ਬਾਟਮ ਸੇਮ ਹੈਗੀ, ਇਹ ਵਾਲਾ ਸੇਮ ਹੈ, ਤੇ ਦੁਪੱਟਾ ਪਚਾ ਦੁਪੱਟਾ ਵੀ ਸੇਮ ਹੈ, ਸੌਰੀ। ਤੇ ਇਦਾਂ ਲੜਾਂ ਤੇ ਹਨਾ ਮਤਲਬ ਬਾਰਡਰ ਹੈਗਾ ਸੇਮ ਜਿੱਦਾਂ ਮੈਂ ਲਿਆ ਹੋਇਆਗਾ, ਤੁਸੀਂ ਦੇਖ ਸਕਦੇ ਹੋਗੇ। ਤੇ ਇਦਾਂ ਲੜਾਂ ਤੇ ਬਾਰਡਰ ਆ ਜਾਊਗਾ ਤੇ ਪਲੱਸ ਵਿੱਚ ਬੂਟੀ ਆ ਜਾਊਗੀ, ਤੇ ਬਹੁਤ ਜ਼ਿਆਦਾ ਸੋਹਣੀ ਮਤਲਬ ਮਲ ਕਾਟਨ ਦੇ ਸੂਟ ਨੇ, ਪਲੱਸ ਦੁਪੱਟਾ, ਬਹੁਤ ਆਰਾਮਦਾਇਕ ਫੈਬਰਿਕ ਹੈਗਾ। ਤੇ ਪ੍ਰਾਈਸ ਇਹਦਾ ਰਹੂਗਾ ਜੀ ਤੇਰਾਂ ਸੌ। ਇਹਦੇ ਮੈਂ ਤੁਹਾਨੂੰ ਹੋਰ ਸੂਟ ਦਿਖਾ ਦਿੰਨੀ ਹਾਂ ਕਿ ਫਟਾਫਟ ਇਹਨਾਂ ਦਾ ਆਰਡਰ ਕਰ ਦਿਓ, ਕਿਉਂਕਿ ਬਹੁਤ ਲਿਮਟਿਡ ਜਿਹੇ ਸਟਾਕ ਨੇ, ਰਿਪੀਟ ਮੰਗਾਏ ਨੇਗੇ ਸਾਰੇ। ਲਓ ਜੀ, ਇਹ ਵਾਲੀ ਰਹੂਗੀ ਜੀ ਸ਼ਰਟ, ਇਦਾਂ ਹੀ ਸ਼ਰਟ ਦਾ ਫੈਬਰਿਕ ਮਿਲੂਗਾ ਤੁਹਾਨੂੰ ਇਹ ਵਾਲਾ।
ਤੇ ਸਕਰੀਨਸ਼ਾਟ ਥੋੜਾ ਦੂਰ ਤੋਂ ਲਿਆ ਕਰੋ। ਤੇ ਇਹ ਵਾਲਾ ਮਤਲਬ ਇਸ ਤਰ੍ਹਾਂ ਬਾਟਮ ਹੈ, ਇਸ ਤਰ੍ਹਾਂ ਹੀ ਸੂਟ ਹੈਗਾ ਦੇਖੋ, ਤੇ ਪਲੱਸ ਨਾਲ ਦੁਪੱਟਾ ਹੈਗਾ ਇਦਾਂ। ਜਿਹੜਾ ਬਾਰਡਰ ਹੈਗਾ ਉਹ ਸੂਟ ਨਾਲ ਦਾ ਬਣਿਆ ਹੋਇਆ ਹੈਗਾ, ਤੇ ਜਿਹੜੀ ਮਤਲਬ ਸੈਂਟਰ ਦੇ ਵਿੱਚ ਬੁੱਟੀ ਆ ਜਾਂਦੀ ਹੁੰਦੀ ਹੈ ਉਹ ਬਾਟਮ ਨਾਲ ਦੀ ਬਣੀ ਹੁੰਦੀ ਹੈ। ਤੇ ਬਹੁਤ ਜ਼ਿਆਦਾ ਸੋਹਣੇ ਦੁਪੱਟੇ ਨੇ, ਖੁੱਲੇ ਡੁੱਲੇ ਦੁਪੱਟੇ ਨੇਗੇ, ਇਹ ਨਹੀਂ ਹੈਗਾ ਵੀ ਛੋਟਾ ਦੁਪੱਟਾ ਹੈਗਾ ਕੋਈ। ਐਦਾਂ ਦੇਖੋ ਇਹ ਬਾਟਮ ਰਹੂਗੀ, ਠੀਕ ਹੈ ਜੀ। ਤੇ ਮਤਲਬ ਜ਼ਿਆਦਾ ਹਨਾ ਮੈਂ ਸੂਟ ਖੋਲ ਕੇ ਦਿਖਾਉਂਗੀ ਤਾਂ ਵੀਡੀਓ ਕਾਫੀ ਜ਼ਿਆਦਾ ਲੰਬੀ ਚਲੀ ਜਾਊਗੀ। ਬਾਕੀ ਇਹ ਮੇਰੇ ਪਹਿਲਾਂ ਵੀਡੀਓ 'ਚ ਦਿਖਾਈ ਹੋਏ ਨੇਗੇ। ਤੇ ਇਸ ਤੋਂ ਬਾਅਦ ਰਹੂਗਾ ਜੀ ਬਲੈਕ ਸੂਟ। ਬਲੈਕ ਸੂਟ ਵੀ ਸੇਮ ਮੇਰੇ ਨਾਲ ਦਾ, ਤੇ ਇਹਦੇ ਵਿੱਚ ਸਿਰਫ ਕਲਰ ਦਾ ਫਰਕ ਹੈਗਾ। ਇਦਾਂ ਦੇਖੋ ਬਾਟਮ ਰਹੂਗੀ, ਇਹ ਵਾਲੀ ਰਹੂਗੀ ਜੀ ਸ਼ਰਟ, ਜਿੱਦਾਂ ਸੇਮ ਬਣੀ ਹੋਈ ਹੈ ਮੇਰੇ। ਮੈਂ ਬਸ ਸਟਿਚ ਕਰਵਾਇਆ ਗਾ, ਸਿਰਫ ਹਲਕੀ ਜਿਹੀ ਪਾਈਪਿੰਗ ਦੇ ਕੇ ਸਟਿਚ ਕਰਵਾਇਆ ਗਾ ਇਦਾਂ। ਤੇ ਮਤਲਬ ਨੈਕ ਤੇ ਜਿਹੜਾ ਡਿਜ਼ਾਈਨ ਹੈਗਾ ਬਸ ਉਹ ਆਪਾਂ ਇੰਨਾ ਕੁ ਹੀ ਦਿੱਤਾ ਹੈਗਾ, ਮਤਲਬ ਜ਼ਿਆਦਾ ਨਹੀਂ। ਤੇ ਸਿੰਪਲ ਮੈਂ ਪਾਈਪਿੰਗ ਲਗਾਈ ਹੈਗੀ ਬਾਹਾਂ ਤੇ। ਤੇ ਨੈਕਸਟ ਸੂਟ ਮਤਲਬ ਬਲੈਕ ਹੈਗਾ, ਇਹਦੇ ਵਿੱਚ ਕਲਰ ਅਵੇਲੇਬਲ ਹੈਗਾ ਗਾ। ਬਲੈਕ ਸੂਟ ਵੀ ਮਤਲਬ ਜਦੋਂ ਰੈਡੀ ਹੋ ਗਿਆ ਬਹੁਤ ਜ਼ਿਆਦਾ ਸੋਹਣਾ ਲੱਗਣਾ ਹੈਗਾ। ਤੇ ਦੁਪੱਟਾ ਇਹਦੇ ਨਾਲ ਦੇਖੋ ਇਸ ਤਰ੍ਹਾਂ ਹੀ ਬਣਿਆ ਹੋਇਆ, ਬਸ ਜਿੱਦਾਂ ਸਲਵਾਰ ਬਣੀ ਹੋਈ ਹੈਗੀ ਉੱਦਾਂ ਰੈਡੀ ਹੋਇਆ ਹੋਇਆ ਹੈਗਾ। ਹਾਂਜੀ, ਇਹ ਵਾਲੀ ਬਾਟਮ ਆ ਜੂਗੀ, ਇਹ ਸ਼ਰਟ ਆ ਜੂਗੀ ਤੇ ਇਹ ਪਲੱਸ ਦੁਪੱਟਾ ਆ ਜੂਗਾ। ਫਿਰ ਇਸ ਤੋਂ ਬਾਅਦ ਨੈਕਸਟ ਆ ਜੂਗਾ ਜਿਹੜਾ ਮੈਂ ਤੁਹਾਨੂੰ ਬਲੂ ਦਿਖਾਇਆ ਹੈਗਾ, ਉਹਦਾ ਨੈਕਸਟ ਕਲਰ ਆ ਜੂਗਾ ਇਹ ਵਾਲਾ। ਇਹ ਮੈਂ ਸੂਟ ਕਾਫੀ ਲੈ ਕੇ ਆਈ ਹੈਗੀ, ਇਹ ਵਾਲੇ ਹੈਗੇ ਨੇ ਮੇਰੇ ਕੋਲੇ ਦੋ ਤੋਂ ਤਿੰਨ, ਤੇ ਕਿਉਂਕਿ ਇਹਦੇ ਨਾਲ ਦੇ ਜਿੰਨੇ ਮੈਨੂੰ ਮਿਲੇ ਮੈਂ ਲੈ ਆਈ ਹਨਾ। ਤੇ ਇਹਦੇ ਨਾਲ ਦੇ ਮਤਲਬ ਸੂਟ ਨੇਗੇ ਬਹੁਤ ਜ਼ਿਆਦਾ ਮਤਲਬ ਡਿਮਾਂਡ ਦੇ ਵਿੱਚ ਸੀਗੇ। ਬਲੂ ਕਲਰ ਤੇ ਇਹ ਵਾਲਾ ਕਲਰ ਮਤਲਬ ਕਾਫੀ ਜ਼ਿਆਦਾ ਡਿਮਾਂਡ ਦੇ ਵਿੱਚ ਰਹੇ ਨੇ। ਪ੍ਰਾਈਸ ਇਹਨਾਂ ਦਾ ਤੇਰਾਂ ਸੌ ਰਹੂਗਾ, ਠੀਕ ਹੈ ਜੀ। ਬਹੁਤ ਜ਼ਿਆਦਾ ਸੋਹਣੀ ਕਾਟਨ ਹੈ, ਮਲ ਕਾਟਨ ਦੇ ਸੂਟ ਨੇਗੇ, ਪਲੱਸ ਦੁਪੱਟਾ ਨੇ, ਤੇਰਾਂ ਸੌ ਪ੍ਰਾਈਸ ਹੈਗਾ, ਪਲੱਸ ਸ਼ਿਪਿੰਗ ਹੈਗਾ, ਠੀਕ ਹੈ ਜੀ। ਜਿੱਦਾਂ ਕਿ ਤੁਸੀਂ ਅੱਜ ਆਰਡਰ ਕਰਦੇ ਹੋਗੇ, ਪੇਮੈਂਟ ਕਰਦੇ ਹੋਗੇ, ਪੇਮੈਂਟ ਕਰਨ ਤੋਂ ਬਾਅਦ ਮੈਨੂੰ ਸਕਰੀਨਸ਼ਾਟ ਪਾ ਦਿਓ ਤੇ ਤੁਹਾਡਾ ਜਿਹੜਾ ਕੋਰੀਅਰ ਹੈਗਾ ਆਪਾਂ ਕੱਲ ਨੂੰ ਡਿਲੀਵਰ ਕਰਾ ਦਾਂਗੇ। ਤੇ ਨਾਲ ਦੀ ਨਾਲ ਪੋਸਟ ਆਫਿਸ ਦੇ ਵਿੱਚੋਂ ਹਨਾ, ਹੁਣ ਕੋਈ ਵੀ ਮਤਲਬ ਕੰਮ ਹੈ ਜਿਹੜਾ ਡਿਲੇ ਨਹੀਂ ਕਰਨਾ ਹੈਗਾ, ਨਾਲ ਦੀ ਨਾਲ ਮਤਲਬ ਪਾਰਸਲ ਨੇਗੇ ਜਿਹੜੇ ਕੱਲ ਨੂੰ ਲਗਾ ਦਾਂਗੇ। ਤੇ ਪੇਮੈਂਟ ਕਰਕੇ ਤੁਸੀਂ ਮੈਨੂੰ ਸਕਰੀਨਸ਼ਾਟ ਭੇਜ ਕੇ ਆਪਣਾ ਐਡਰੈਸ ਹੈ ਜਿਹੜਾ ਸੈਂਡ ਕਰ ਦਿਓ ਤੇ ਤੁਹਾਡੇ ਘਰ ਤੱਕ ਜਿਹੜਾ ਸੂਟ ਹੈਗਾ ਪਹੁੰਚ ਜੂਗਾ। ਕਿ ਤੁਸੀਂ ਦੱਸ ਸਕਦੇ ਹੋ ਵੀ ਤੁਸੀਂ ਕਿੱਥੇ ਡਿਲੀਵਰ ਕਰਾਉਣਾ ਹੈਗਾ, ਤੁਸੀਂ ਸ਼ਹਿਰ 'ਚ ਕਰਾਉਣਾ ਹੈਗਾ ਜਾਂ ਫਿਰ ਪਿੰਡ ਦੇ ਵਿੱਚ ਕਰਾਉਣਾ ਹੈਗਾ, ਕਿਤੇ ਵੀ ਕਰਾਉਣਾ ਹੈਗਾ ਤੁਸੀਂ ਦੱਸ ਸਕਦੇ ਹੋਗੇ, ਉੱਥੇ ਆਪਾਂ ਤੁਹਾਡਾ ਸੂਟ ਪਹੁੰਚਾਉਣ ਦੀ ਜ਼ਿੰਮੇਵਾਰੀ ਸਾਡੀ ਹੈਗੀ। ਜੇ ਤੁਸੀਂ ਪੇਮੈਂਟ ਕਰਤੀ ਪਲੀਜ਼ ਥੋੜਾ ਟਾਈਮ ਵੇਟ ਕਰ ਲਿਆ ਕਰੋ, ਤੁਹਾਡੀ ਮਤਲਬ ਪੇਮੈਂਟ ਸਾਡੇ ਕੋਲੇ ਸੇਫ ਹੈਗੀ। ਥੋੜਾ ਬਹੁਤਾ ਇੱਧਰ ਉੱਧਰ ਹੁੰਦਾ ਨਾ, ਫੋਨ ਕੰਮ ਵਗੈਰਾ ਕਰਦੇ ਹੁੰਦੇ ਹੈਗੇ, ਨਹੀਂ ਟਾਈਮ ਤੇ ਉਸੇ ਟਾਈਮ ਰਿਪਲਾਈ ਹੁੰਦਾ, ਥੋੜਾ ਟਾਈਮ ਵੇਟ ਕਰ ਲਿਆ ਕਰੋ ਤੇ ਅਸੀਂ ਮੈਸੇਜ ਚੈੱਕ ਕਰ ਲੈਂਦੇ ਹੁੰਦੇ ਹਾਂ, ਰਿਪਲਾਈ ਕਰ ਦਿੰਦੇ ਹੁੰਦੇ ਹਾਂ ਵੀ ਤੁਹਾਡੀ ਪੇਮੈਂਟ ਆ ਗਈ ਹੈ, ਠੀਕ ਹੈ ਜੀ। ਕੋਈ ਵੀ ਤੁਸੀਂ ਵਰਕ ਵਗੈਰਾ ਵਾਲੇ ਸੂਟ ਰੈਡੀ ਕਰਵਾਉਣੇ ਨੇਗੇ ਉਹ ਵੀ ਤੁਸੀਂ ਕਰਵਾ ਸਕਦੇ ਹੋਗੇ। ਤੇ ਮਤਲਬ ਜਿੱਦਾਂ ਵੀ ਹਨਾ ਤੁਸੀਂ ਰੈਡੀ, ਕੱਲ ਨੂੰ ਆਪਾਂ ਵੀਡੀਓ ਪਾਵਾਂਗੇ ਵਰਕ ਦੀ ਸੂਟਾਂ ਦੀ, ਉਹਦੇ ਵਿੱਚੋਂ ਤੁਸੀਂ ਡਿਜ਼ਾਈਨ ਹੈ ਜਿਹੜਾ ਸਿਲੈਕਟ ਕਰ ਸਕਦੇ ਹੋਗੇ। ਤੇ ਫੈਬਰਿਕ ਮੈਂ ਤੁਹਾਨੂੰ ਦਿਖਾ ਦੂੰਗੀ ਵੀ ਕਲਰ ਕਿਹੜੇ ਅਵੇਲੇਬਲ ਨੇਗੇ, ਕਿਤੇ ਤੁਸੀਂ ਮਤਲਬ ਰੈਡੀ ਕਰਵਾ ਸਕਦੇ ਹੋ। ਤੇ ਹਾਫ ਹਾਫ ਪੇਮੈਂਟ ਆਪਾਂ ਪਹਿਲਾਂ ਕਰਾਵਾਂਗੇ, ਜਦੋਂ ਤੁਹਾਡਾ ਸੂਟ ਰੈਡੀ ਹੋ ਗਿਆ ਜਿਹੜੀ ਹਾਫ ਪੇਮੈਂਟ ਰਹਿ ਜੂਗੀ ਫਿਰ ਤੁਸੀਂ ਮਤਲਬ ਕਰਕੇ ਆਪਣਾ ਸੂਟ ਹੈਗਾ ਜਿੱਥੇ ਤੁਸੀਂ ਮੰਗਵਾਉਣਾ ਚਾਹੁੰਦੇ ਹੋ ਕਿ ਆਪਣਾ ਐਡਰੈਸ ਭੇਜ ਕੇ ਅਸੀਂ ਸੂਟ ਹੈਗਾ ਜਿਹੜਾ ਤੁਹਾਨੂੰ ਪਹੁੰਚਾ ਦਾਂਗੇ। ਇਹਨਾਂ ਦਾ ਪ੍ਰਾਈਸ ਸਾਰਿਆਂ ਦਾ ਤੇਰਾਂ ਸੌ ਰਹੂਗਾ। ਜਿਹੜੇ ਮੈਂ ਟੀਸਟਾ ਦੇ ਸੂਟ ਦਿਖਾਏ ਨੇ, ਉਹਨਾਂ ਦਾ ਪ੍ਰਾਈਸ ਰਹੂਗਾ ਬਾਈ ਸੌ ਪੰਜਾਹ। ਤੇ ਕੁਆਲਿਟੀ ਵਾਈਜ਼ ਹਨਾ ਬਹੁਤ ਸੋਹਣਾ ਸਟੱਫ ਹੁੰਦਾ ਹੈਗਾ ਆਪਣੇ ਕੋਲੇ ਸਾਰਾ ਹਨਾ। ਤੇ ਮੈਂ ਵੀ ਵਾਸ਼ ਕਰਕੇ ਦੇਖਿਆ ਹੈਗਾ, ਮਤਲਬ ਜਿੱਦਾਂ ਕਿ ਕੱਪੜੇ ਵਗੈਰਾ ਵਾਸ਼ ਕਰਕੇ ਦੇਖੇ ਨੇਗੇ, ਕੋਈ ਵੀ ਇਹਦਾ ਕਲਰ ਵਗੈਰਾ ਕੁਛ ਨਹੀਂ ਨਿਕਲਦਾ। ਨਾ ਅੱਜ ਤੱਕ ਨਾ ਮੇਰਾ ਕੋਈ ਸੂਟ ਫੇਡ ਹੋਇਆਗਾ, ਕੁਛ ਵੀ ਨਹੀਂ ਹੋਇਆ ਕਲਰ ਵਗੈਰਾ ਨਿਕਲਦਾ। ਕਾਟਨ ਦੇ ਸੂਟ ਮੈਂ ਰੈਡੀ ਕਰਵਾਏ ਸੀਗੇ ਦੋ, ਮੈਂ ਧੋ ਵੀ ਪਾਈ ਹੈਗੀ, ਮਤਲਬ ਥੋੜਾ ਜਿਹਾ ਵੀ ਮਾਮੂਲੀ ਉੱਨੀ ਵੀਹ ਆਪਾਂ ਕਹਿੰਦੇ ਥੋੜਾ ਜਿਹਾ ਰੰਗ ਹਨਾ, ਉਹ ਵੀ ਨਹੀਂ ਨਿਕਲਿਆ ਹੈਗਾ। ਇੰਨੇ ਮਤਲਬ ਸੋਹਣਾ ਸਟੱਫ ਹੁੰਦਾ ਹੈਗਾ। ਸਟੱਫ ਵਾਈਜ਼ ਤੁਹਾਨੂੰ ਕੁਆਲਿਟੀ ਬਹੁਤ ਗੁੱਡ ਮਿਲੂਗੀ। ਬਾਕੀ ਭੈਣਾਂ ਵਿਜ਼ਿਟ ਕਰਨਾ ਚਾਹੁੰਦੀਆਂ ਨੇ ਹਨਾ, ਜੇ ਤੁਸੀਂ ਮੇਰੇ ਦੂਰ ਤੋਂ ਹੋਵੋਗੇ, ਮੇਰੀ ਤਾਂ ਇਹੀ ਸਲਾਹ ਹੈਗੀ ਵੀ ਤੁਸੀਂ ਹਨਾ ਮੈਨੂੰ ਆਨਲਾਈਨ ਆਪਣਾ ਆਰਡਰ ਦੇ ਦਿਓ ਤੇ ਆਨਲਾਈਨ ਵੀ ਤੁਸੀਂ ਐਡੀ।